ਫਾਜ਼ਿਲਕਾ ਪਾਕਿਸਤਾਨ ਤੋਂ ਭਾਰਤ ਦੇ ਅੰਦਰ ਨਸ਼ੇ ਦੀ ਤਸਕਰੀ ਕਰਨ ਵਾਲੇ ਇੱਕ ਗਰੋਹ ਨੂੰ ਲੈ ਕੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ। ਪੁਲਿਸ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਹੈਰੋਇਨ ਅਤੇ ਲੱਖਾਂ ਰੁਪਏ ਦੀ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਸ ਪੂਰੇ ਮਾਮਲੇ ਸੰਬੰਧੀ ਪੁਲਿਸ ਨੇ ਜਾਣਕਾਰੀ ਦਿੱਤੀ।
ਇਹ ਐਸਐਸਓ ਸੀ ਫਾਜ਼ਿਲਕਾ, ਸਾਡੇ ਐਸਐਚਓ ਹਰਮੀਤ ਸਿੰਘ ਨੂੰ ਇੱਕ ਇਤਲਾਹ ਮਿਲੀ ਕਿ ਇਹ ਚਾਰ ਵਿਅਕਤੀ ਹੈਗੇ ਹੈ ਜੋ ਕਿ ਬੜੀ ਵੱਡੀ ਸਮਗਲਿੰਗ ਕਰ ਰਹੇ ਆ, ਹੀਰੋਇਨ ਕ੍ਰਾਸ ਕਰਾਉਂਦੇ ਆ ਤੇ ਇਹਨਾਂ ਕੋਲੇ ਕਾਫੀ ਤਾਦਾਦ ਦੇ ਵਿੱਚ ਡਰੱਗਸ ਮਨੀ ਹੈਗਾ। ਉਹ ਫਿਰ ਅਸੀਂ ਇਹਨਾਂ ਦੇ ਪਿੰਡ 'ਚ ਰੇਡ ਕੀਤਾ ਤੇ ਪਹਿਲਾਂ ਤਾਂ ਅਸੀਂ ਸੰਦੀਪ ਸਿੰਘ ਨੂੰ ਅਰੈਸਟ ਕੀਤਾ। ਇਹ ਮੁਹਾਰ ਖੀਵਾ ਦਾ ਰਹਿਣ ਵਾਲਾ ਹੈ। ਜਦੋਂ ਇਹਦੀ ਪੁੱਛਗਿੱਛ ਕੀਤੀ ਤਾਂ ਇਹਨੇ ਦੱਸਿਆ, ਇਹਨੇ 46 ਪੈਕਟ 2 ਤੇ 3 ਤਰੀਕ ਦੀ ਦਰਮਿਆਨੀ ਰਾਤ ਨੂੰ ਇਹਨੇ 46 ਪੈਕਟ ਕ੍ਰਾਸ, 46.5 ਪੈਕਟ ਕ੍ਰਾਸ ਕਰਾਏ ਸੀ ਤੇ ਇਹਨੂੰ ਉਸ ਦੇ ਵਿੱਚ 28 ਲੱਖ ਜਿਹੜਾ ਡਰੱਗ ਮਨੀ ਮਿਲਿਆ ਸੀ। ਤੇ ਜਦੋਂ ਇਹਦੇ ਅਸੀਂ ਤਲਾਸ਼ੀ ਕੀਤੀ, ਇਹਦੇ ਕੋਲੋਂ 2 ਲੱਖ ਰੁਪਇਆ ਸਾਨੂੰ ਕੈਸ਼ ਮਿਲਿਆ ਤੇ 25 ਗ੍ਰਾਮ ਇਹਦੇ ਕੋਲੋਂ ਹੀਰੋਇਨ ਬਰਾਮਦ ਹੋਈ ਹੈ। ਫਰਦਰ ਅਸੀਂ ਫਿਰ ਜਿਹੜਾ ਹੋਰ ਇੱਕ ਮੁਲਜ਼ਮ ਸੀ ਜਿਸ ਦਾ ਨਾਮ ਕਿਰਪਾਲ ਸਿੰਘ ਹੈ, ਜਦੋਂ ਉਹਨੂੰ ਅਸੀਂ ਅਰੈਸਟ ਕੀਤਾ, ਉਹ ਵੀ ਇਹਦਾ ਸਹਿਯੋਗੀ ਸੀ, ਇਕੱਠੇ ਹੀ ਇਹ ਸਾਰੇ ਕੰਮ ਕਰਦੇ ਸੀ, ਉਹਨੂੰ ਵੀ ਅਸੀਂ ਅਰੈਸਟ ਕੀਤਾ, ਉਹਦੇ ਕੋਲੋਂ ਵੀ 2 ਲੱਖ ਰੁਪਇਆ ਸਾਨੂੰ ਡਰੱਗ ਮਨੀ ਮਿਲੀ। ਬਾਅਦ 'ਚ ਇਹਨਾਂ ਦੋਵਾਂ ਦੀ ਅਸੀਂ ਪੁੱਛਗਿੱਛ ਕੀਤੀ ਤਾਂ ਪੁੱਛਗਿੱਛ ਦੇ ਦੌਰਾਨ ਸਾਨੂੰ ਫਿਰ 24 ਲੱਖ ਰੁਪਇਆ ਹੋਰ ਬਰਾਮਦ ਹੋਇਆ। ਇਹ ਟੋਟਲ ਇਹਨਾਂ ਕੋਲੋਂ 25 ਗ੍ਰਾਮ ਹੀਰੋਇਨ ਤੇ 28 ਲੱਖ ਜਿਹੜੀ ਡਰੱਗ ਮਨੀ ਬਰਾਮਦ ਹੋਈ ਹੈ ਹੁਣ ਤੱਕ। ਇਹਨਾਂ ਦੇ ਨਾਲ ਦੋ ਸਹਿਦੋਸ਼ੀ ਹੋਰ ਵੀ ਹੈ, ਇੱਕ ਤਾਂ ਗੁਰਚਰਨ ਸਿੰਘ ਚੰਨਾ ਜੋ ਕਿ ਮੁਹੱਲਮ ਦਾ ਰਹਿਣ ਵਾਲਾ ਹੈ, ਦੂਜਾ ਇੱਕ ਲੱਭੂ, ਉਹਦਾ ਜਿਹੜਾ ਨਾਮ ਲੱਭੂ ਦਾ ਨਾਮ ਸਾਹਮਣੇ ਆਇਆ ਸਰਜੀਤ ਸਿੰਘ, ਇਹ ਇਹਦਾ ਜੀਜਾ ਲੱਗਦਾ ਹੈ, ਚੰਨੇ ਦਾ ਜੀਜਾ। ਇਹ ਬੰਦੇ ਅਸੀਂ ਹਾਲੇ ਤੱਕ ਫੜ ਨਹੀਂ ਸਕੇ। ਇਹਨਾਂ ਦੇ ਅਗਾਂਹ ਜਿਹੜੇ ਇਹ ਦੋ ਸਮਗਲਰ, ਇਹ ਵੀ ਇਕੱਠੇ ਚਾਰੇ ਬੰਦੇ ਬਾਰਡਰ ਤੇ ਜਾਂਦੇ ਸੀ ਤੇ ਸਾਰੀ ਕੰਸਾਈਨਮੈਂਟ ਕਲੀਅਰ ਕਰਾਉਂਦੇ ਸੀ। ਜਿਹੜੀ ਫਰਦਰ ਜਿਹੜੀ ਇਹ ਡਿਲੀਵਰੀ ਦਿੰਦੇ ਸੀ, ਚੰਨਾ ਤੇ ਜਿਹੜਾ ਲੱਭੂ ਹੈ, ਇਹ ਦੋਨੋਂ ਬੰਦੇ ਅਗਾਂਹ ਫਰਦਰ ਸੰਦੀਪ ਦੇ ਕਹਿਣ ਦੇ ਮੁਤਾਬਕ ਸਮਗਲਰ ਅੰਮ੍ਰਿਤਸਰ ਦੇ ਸਾਈਡ ਤੋਂ ਆਉਂਦੇ ਸੀ ਤੇ ਉਹਨਾਂ ਨੂੰ ਇਹ ਡਿਲੀਵਰੀ ਦਿੱਤੀ ਗਈ ਹੈ, ਉਹ ਅਗਾਂਹ ਇਹਨਾਂ ਨੂੰ ਡਰੱਗ ਮਨੀ ਦੇ ਕੇ ਜਾਂਦੇ ਸੀ। ਇਸ ਲਈ ਅੱਜ ਅਸੀਂ ਇਹ ਸਭ ਕੁਝ ਬਰਾਮਦ ਕੀਤਾ ਹੈ ਤੇ ਇੱਕ ਐਸਐਸਓ ਦੀ ਬਹੁਤ ਵੱਡੀ ਕਾਮਯਾਬੀ ਹੈ।
ਸਰ, ਇਹ ਮੈਂ ਜਿਹੜੀ ਡਰੱਗ ਆਂਦੀ ਸੀਗੀ, ਹੈਰੋਇਨ ਆਂਦੀ ਸੀ, ਉਹ ਕਿੱਥੇ ਸਪਲਾਈ ਹੁੰਦੀ ਸੀਗੀ, ਕਿੱਥੇ ਜਾਂਦੀ ਸੀਗੀ ਜੀ? ਇਹ ਕੋਈ ਆਇਆ ਹੈ?
ਇਹ ਜਿਹੜਾ ਸੰਦੀਪ ਸਿੰਘ ਜੋ ਹੈ, ਉਸ ਦਾ ਪਿੰਡ ਮੁਹਾਰ ਖੀਵਾ ਮਨਸਾ ਹੈ। ਇਹ ਬਿਲਕੁਲ ਬਾਰਡਰ ਦੇ ਉੱਤੇ ਇਹਦੀ ਜ਼ਮੀਨ ਵੀ ਹੈ। ਇਹ ਸਾਰਾ ਆਰਗੇਨਾਈਜ਼ ਕਰਦਾ ਸੀ ਉੱਥੇ ਬੰਦਿਆਂ ਨੂੰ, ਇਹ ਤਿੰਨਾਂ ਬੰਦਿਆਂ ਨੂੰ ਉੱਥੇ ਬੁਲਾ ਕੇ ਤੇ ਰਾਤ ਦੇ ਵਕਤ ਮਤਲਬ ਮਿਡਨਾਈਟ ਦੇ ਵਿੱਚ ਇਹ ਕ੍ਰਾਸ ਕਰਦੇ ਸੀ। ਤੇ ਇਹ ਹੁਣ ਜਿਹੜੀ ਅੱਜ ਐਤਕੀ ਜਿਹੜੀ ਕ੍ਰਾਸ ਕੀਤੀ ਸੀ, ਜਿਹੜਾ ਡਰੱਗ ਮਨੀ ਇਹਨਾਂ ਨੂੰ ਆਇਆ, ਇਹ 46.5 ਕਿਲੋ ਇਹਨਾਂ ਨੇ ਕ੍ਰਾਸ ਕਰਾਈ ਸੀ। ਫਰਦਰ ਜਿਹੜੇ ਅਗਾਂਹ ਫਿਰ ਸਪਲਾਈ ਹੈ, ਸੰਦੀਪ ਸਿੰਘ ਜਿਵੇਂ ਦੱਸਿਆ ਜਿਸਨੇ ਕਿ ਅੰਮ੍ਰਿਤਸਰ ਸਾਈਡ ਤੋਂ ਕੁਝ ਬੰਦੇ ਆਉਂਦੇ ਸੀ, ਇਹ ਚੰਨਾ ਤੇ ਜਿਹੜਾ ਦੂਸਰਾ ਲੱਭੂ ਹੈ, ਇਹ ਅਗਾਂਹ ਸਪਲਾਈ ਕਰ ਦਿੰਦੇ ਸੀ। ਇਹ ਜਿਹੜੀ 46 ਕਿਲੋ ਵੀ ਇਹਨਾਂ ਦੇ ਦੱਸਣ ਦੇ ਮੁਤਾਬਕ ਉਹ ਅਗਾਂਹ ਸਪਲਾਈ ਹੋ ਚੁੱਕੀ ਹੈ।
ਜੀ, ਇਹ ਮਨੀ ਕੌਣ ਦੇ ਗਿਆ ਸੀ ਇਹਨਾਂ ਨੂੰ ਜੀ? ਕਿਹਨਾਂ ਨੇ ਪੈਸੇ ਕਿੱਥੋਂ ਆਏ ਨੇ ਜੀ ਇਹ?
ਇਹ ਜਿਹੜਾ ਚੰਨਾ ਤੇ ਲੱਭੂ ਜਿਹੜੇ ਹੈ, ਉਹ ਹੀ ਡਰੱਗ ਮਨੀ ਲੈ ਕੇ ਫਰਦਰ ਜਿਹੜੇ ਵੱਡੇ ਸਮਗਲਰ ਆ, ਉਹਨਾਂ ਤੋਂ ਲੈ ਕੇ ਅਗਾਂਹ ਇਹਨਾਂ ਨੂੰ ਦਿੰਦੇ ਸੀ।
ਠੀਕ ਹੈ। ਤੇ ਪਾਕਿਸਤਾਨ ਤਸਕਰਾਂ ਨਾਲ ਕਿਸ ਤਰ੍ਹਾਂ ਦਾ ਸੰਪਰਕ ਸੀਗਾ ਜੀ? ਕਿਸ ਤਰ੍ਹਾਂ ਰਾਬਤਾ ਹੋਇਆ ਹੈਗਾ ਜੀ ਇਹਨਾਂ ਦਾ?
ਜਿਹੜੇ ਇਹ ਜਿਹੜਾ ਲੱਭੂ ਹੈ, ਇਹਦਾ ਜਿਹੜਾ ਡਾਇਰੈਕਟ ਤਾਲਮੇਲ ਹੁੰਦਾ ਸੀ ਤੇ ਇਹ ਫੋਨ ਦੇ ਉਹਨਾਂ ਦੇ ਨਾਲ ਟੱਚ ਰਹਿੰਦਾ ਸੀ। ਟਾਈਮ ਟੂ ਟਾਈਮ ਦੱਸਦੇ ਰਹਿੰਦੇ ਸੀ ਮੂਵਮੈਂਟ ਕਿਹੜੀ ਕੀ ਹੈ, ਕਿੱਥੇ ਆ ਗਿਆ, ਕਿਹੜਾ ਸਮਗਲਰ ਕੀ ਆ ਗਿਆ, ਤੇ ਉਹ ਇਹਨਾਂ ਨੂੰ ਸਾਰਾ ਫੋਨ ਤੇ ਟਾਈ ਅਪ ਕਰਦਾ ਸੀ।
ਇਹਨਾਂ ਦਾ ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਵੀ ਹੈ ਸਰ, ਇਸ ਤਰ੍ਹਾਂ ਦਾ ਕੁਝ?
ਹਾਂ, ਇਹਦੇ ਵਿੱਚ ਇੱਕ ਜਿਹੜਾ ਕਿਰਪਾਲ ਸਿੰਘ ਹੈ, ਇਸ ਦੇ ਉੱਪਰ ਸੀਆਈ ਫਿਰੋਜ਼ਪੁਰ ਨੇ ਹੀ, ਉਦੋਂ ਮੈਂ ਹੀ ਇੰਚਾਰਜ ਸੀ ਸੀਆਈ ਫਿਰੋਜ਼ਪੁਰ ਦਾ ਵੀ, ਉਦੋਂ ਵੀ ਅਸੀਂ ਇਹਦੇ ਕੋਲੋਂ 8 ਕਿਲੋ ਹੈਰੋਇਨ ਫੜੀ ਸੀ। ਇਹਦੇ ਖਿਲਾਫ 2013 ਦੇ ਵਿੱਚ FIR number 28 ਵੀ ਦਰਜ ਹੋਈ ਹੈ। ਉਹਦੇ ਵਿੱਚ ਇਹ 15 ਸਾਲ ਇਹਨੂੰ ਸਜ਼ਾ ਹੋ ਚੁੱਕੀ ਹੈ। ਹੁਣ ਇਹ ਪਰੋਲ ਤੇ ਆਇਆ ਹੋਇਆ ਸੀ।
ਇਹ ਪੁਲਿਸ ਦੇ ਅੜਿੱਕੇ 'ਚ ਕਿਵੇਂ ਆਇਆ ਜੀ? ਕਿਸ ਤਰ੍ਹਾਂ ਦੀ ਇਸ ਤਰ੍ਹਾਂ ਮੁਖਬਰੀ ਸੀਗੀ ਜੀ ਤੁਹਾਡੇ, ਕਿਸ ਤਰ੍ਹਾਂ ਦੀ ਸੂਚਨਾ?
ਇਹ ਸਾਡੇ ਕੋਲ ਇੱਕ ਖੁਫੀਆ ਇਤਲਾਹ ਸੀ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit WebTV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।